ਬਲੱਡ ਪ੍ਰੈਸ਼ਰ ਬੜੀ ਕਾਮਨ ਬਿਮਾਰੀ ਹੈ, ਇਹਨੂੰ ਸਾਇਲੈਂਟ ਕਿਲਰ ਕਹਿੰਦੇ ਆ ਔਰ ਹਰ ਇੱਕ ਤੀਸਰੇ ਬੰਦੇ ਨੂੰ ਬਲੱਡ ਪ੍ਰੈਸ਼ਰ ਹੈ ਤੇ ਉਹਦੇ ਕੰਟਰੋਲ ਵਾਸਤੇ ਡਿਫਰੈਂਟ ਇਨੀਸ਼ੀਏਟਿਵ ਕਰ ਰਹੇ ਹਾਂ। ਤਾਂ ਇਹਦੇ ਵਿੱਚ ਜਿਹੜਾ ਇੰਡੀਆ ਹਾਈਪਰਟੈਂਸ਼ਨ ਕੰਟਰੋਲ ਇਨੀਸ਼ੀਏਟਿਵ ਦੇ ਤਹਿਤ ਜੋ ਸਾਡੀ ਟੀਮ ਹੈ, ਜਿਨ੍ਹਾਂ ਵਿੱਚ ਡਿਫਰੈਂਟ ਹਸਪੀਟਲ ਦੇ ਡਾਕਟਰ ਹੈ, ਜਿਨ੍ਹਾਂ ਵਿੱਚੋਂ ਓਸਵਾਲ ਹਸਪੀਟਲ ਹੈ ਔਰ ਜਿਹੜਾ ਪਾਵਾ ਹਸਪੀਟਲ ਹੈ ਇੱਕ ਔਰ ਦੀਪਕ ਹਸਪੀਟਲ ਹੈ ਔਰ ਦਿਆਨੰਦ ਮੈਡੀਕਲ ਕਾਲਜ ਜਿਹੜਾ ਮੇਨ ਉਹਨਾਂ ਨੂੰ ਕੋਆਰਡੀਨੇਟ ਕਰ ਰਿਹਾ, ਤੇ ਕੁਝ ਸੀਨੀਅਰ ਡਾਕਟਰ ਨੇ ਜਿੱਦਾਂ ਡਾਕਟਰ ਤਰੁਣ ਹੈ ਤੇ ਡਿਫਰੈਂਟ ਡਿਪਾਰਟਮੈਂਟਸ ਹੈ, ਉਹ ਇਕੱਠੇ ਹੋ ਕੇ ਇੱਕ ਨਯਾ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਡਾਕਟਰ ਸਾਰੇ BP ਨਹੀਂ ਦੇਖ ਸਕਦੇ ਕਿਉਂਕਿ 30% ਹੈ ਤਾਂ BP detection ਹੀ ਨਹੀਂ ਹੋ ਰਹੀ, ਲੋਕ ਬਲੱਡ ਪ੍ਰੈਸ਼ਰ ਦੇਖਣ ਵਾਸਤੇ ਨਹੀਂ ਆ ਰਹੇ ਜਾਂ ਲੋਕਾਂ ਨੂੰ ਇਹਦੇ ਬਾਰੇ ਸਮਝ ਨਹੀਂ ਹੈ, ਬਹੁਤ ਜ਼ਿਆਦਾ ਮਿਸਧਾਰਨਾ ਹੈ। ਉਹਨਾਂ ਨੂੰ ਜਿਹੜੀਆਂ ਮਿਥਸ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ ਅੱਜ ਅਸੀਂ ਇਹ ਸੈਮੀਨਾਰ ਕੀਤਾ ਜਿਹੜਾ ਕਿ ਕਾਫੀ ਲੋਕਾਂ ਨੇ ਅਟੈਂਡ ਕੀਤਾ ਤੇ ਉਹਨਾਂ ਵਿੱਚ ਅਸੀਂ ਵਰਕਸ਼ਾਪ ਵੀ ਕੀਤੀ, ਲੋਕਾਂ ਨੂੰ ਬਲੱਡ ਪ੍ਰੈਸ਼ਰ ਸਿੰਪਲ ਤਰੀਕੇ ਨਾਲ ਸਿਖਾਇਆ ਤਾਂ ਕਿ ਉਹਨਾਂ ਦੀ ਜਾਣਕਾਰੀ, ਉਹਨਾਂ ਦੀ ਨੌਲੇਜ ਨੂੰ ਵੀ ਅਸੀਂ ਪਰਖਿਆ ਕਿ ਉਹ ਠੀਕ ਨੇ। ਜਿਹੜੀ ਇਸ ਤਰ੍ਹਾਂ ਦੇ ਵਲੰਟੀਅਰ ਸਾਡੇ ਬਣਨਗੇ ਉਹਨਾਂ ਨੂੰ ਅਸੀਂ ਇੱਕ ਸਲੋਗਨ ਦਿੱਤਾ ਹੈ, "ਇੱਕ ਨੇ 20 ਇਨ ਏ ਵੀਕ", ਮਤਲਬ ਇੱਕ ਬੰਦੇ ਨੇ 20 ਬੰਦਿਆਂ ਦਾ ਬਲੱਡ ਪ੍ਰੈਸ਼ਰ ਦੇਖਣਾ, ਆਪਣੀ ਕਮਿਊਨਿਟੀ 'ਚ ਦੇਖਣ, ਮੁਹੱਲੇ 'ਚ ਦੇਖਣ, ਕਿਸੇ ਵੀ ਤੁਸੀਂ ਜਿੱਦਾਂ ਪ੍ਰੈਸ ਹੈ ਕਿਤੇ ਮਰਜ਼ੀ ਦੇਖਣ, ਤੇ ਉਹ ਬਲੱਡ ਪ੍ਰੈਸ਼ਰ ਦੇਖ ਕੇ ਜੇ ਕਿਸੇ ਦਾ ਹਾਈ ਬਲੱਡ ਪ੍ਰੈਸ਼ਰ ਹੈ ਉਹਨਾਂ ਨੂੰ ਜਾਣਕਾਰੀ ਦੇਣ ਵੀ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੈ, ਤੁਹਾਨੂੰ ਖਤਰਾ ਹੈ, ਔਰ ਆਪਣੇ ਆਸ-ਪਾਸ ਕਿਸੇ ਵੀ ਡਾਕਟਰ ਨੂੰ ਦਿਖਾਣ, ਲਾਈਫ ਸਟਾਈਲ ਡਿਜ਼ੀਜ਼ ਜਾਂ ਸਿੰਪਲ ਮੈਡੀਸਨ ਨਾਲ ਉਹਨਾਂ ਨੂੰ ਕੰਟਰੋਲ ਕਰ ਸਕਦੇ ਆ। ਤੇ ਜਿੱਦਾਂ ਇਸ ਤਰ੍ਹਾਂ ਬਹੁਤ ਲੋਕ ਇਸ ਚੀਜ਼ 'ਚ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ, ਮੇਰਾ ਖਿਆਲ ਹੈ ਕਿ ਇੱਕ ਵੇਵ ਬਣੇਗੀ ਲੁਧਿਆਣਾ ਵਿੱਚ, ਇਹ ਫਿਰ ਪੰਜਾਬ 'ਚ ਜਾਏਗੀ ਕਿ ਇਹ ਜਿਹੜਾ ਮਿਸ਼ਨ ਹੈ ਸਾਡਾ ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦਾ ਪੰਜਾਬ ਦੇ ਵਿੱਚ, ਇਹ ਸਕਸੈਸਫੁਲ ਹੋਏਗਾ।
ਸਿੰਪਟਮਸ ਕੀ ਹੁੰਦੇ ਨੇ ਬਲੱਡ ਪ੍ਰੈਸ਼ਰ ਦੇ? ਕਈ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦਾ ਵਧਿਆ ਹੋਇਆ, ਘਟਿਆ ਹੋਇਆ, ਜਾਂ ਜਦੋਂ ਚੈੱਕ ਕਰਾਉਂਦੇ ਨੇ ਕਹਿੰਦੇ 150 ਹੈ।
ਹਾਂ, ਦੇਖੋ, ਇਹ ਤੁਸੀਂ ਅੱਜ ਦੇਖਿਆ, ਖੁਦ ਹੀ ਦੇਖਿਆ, ਤੁਹਾਡੇ ਵੀ ਬੰਦਿਆਂ ਚੋਂ ਹੀ ਸੀਗਾ ਕਿ ਉਹ ਇਹਦਾ ਕਾਰਨ ਇਹ ਹੈਗਾ ਕਿ ਇਹ ਸਾਇਲੈਂਟ ਡਿਜ਼ੀਜ਼ ਹੈ। ਜਿੱਦਾਂ ਸ਼ੂਗਰ ਹੈ, ਸਾਇਲੈਂਟ ਹੈ। ਕੁਝ ਕਦੇ ਕਦੇ ਤਾਂ 100 ਚੋਂ 15-20% ਨੂੰ ਤਾਂ ਸਿੰਪਟਮ ਹੁੰਦੇ ਆ ਵੀ ਸਿਰ ਭਾਰੀਪਨ ਹੋ ਗਿਆ, ਚੱਕਰ ਹੋ ਗਿਆ, ਪਰ ਮੈਜੋਰਿਟੀ 75% ਨੂੰ ਕੋਈ ਸਿੰਪਟਮ ਹੀ ਨਹੀਂ ਹੁੰਦੇ। ਜਦੋਂ ਸਿੰਪਟਮ ਨਹੀਂ ਹੁੰਦੇ, ਪਤਾ ਕਿੱਦਾਂ ਲੱਗੇਗਾ? ਪਤਾ ਤਾਂ ਹੀ ਲੱਗੇਗਾ ਜੇ ਆਪਾਂ ਮੇਜਰਮੈਂਟ ਕਰਾਂਗੇ। ਮੇਜਰਮੈਂਟ ਜੇ ਸਹੀ ਤਰੀਕੇ ਨਾਲ ਹੋਏਗੀ, ਉਹ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ। ਸੋ ਬਿਨਾਂ ਮੇਜਰਮੈਂਟ ਕਰਨ ਤੋਂ, ਬਿਨਾਂ ਚੈੱਕ ਕਰੇ ਤੋਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੋ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਨਹੀਂ ਪਤਾ ਲੱਗ ਸਕਦੀਆਂ। ਇਸੇ ਕਰਕੇ ਇਹਨਾਂ ਨੂੰ ਸਾਇਲੈਂਟ ਕਿਲਰ ਕਹਿੰਦੇ ਆ। ਆਪਾਂ ਸਿੰਪਟਮ ਵੱਲ ਨਾ ਜਾਈਏ, ਨੰਬਰ ਵੱਲ ਜਾਈਏ ਕਿ ਜੇ 140 90 ਤੋਂ ਉੱਪਰ ਹੈ BP ਤਾਂ ਇਹਨੂੰ ਆਪਾਂ ਬਲੱਡ ਪ੍ਰੈਸ਼ਰ ਮੰਨੀਏ।
ਸਰ, ਸੈਲਫ ਮੈਡੀਕੇਸ਼ਨ ਜਿਹੜੀ ਲੋਕ ਕਰ ਲੈਂਦੇ ਆ ਵੀ ਬਲੱਡ ਦੀ ਗੋਲੀ ਮੈਨੂੰ ਵੀ ਲੱਗੀ ਵੀ ਆ, ਇਹਨੂੰ ਤੂੰ ਵੀ ਲੈ ਲਾ, ਉਹ ਕੈਮਿਸਟ ਦੇ ਤੋਂ, ਕੀ ਕਹਿਣਾ ਚਾਹੋਗੇ ਕਿ ਜਦੋਂ ਬਲੱਡ ਤੇ ਸ਼ੂਗਰ ਜੇ ਤੁਹਾਨੂੰ ਘੇਰਦੀ ਆ ਤਾਂ ਫਿਰ ਤੁਹਾਨੂੰ ਡਾਕਟਰ ਨਾਲ ਹੀ ਅਟੈਚ ਹੋਣਾ ਪੈਣਾ?
ਦੇਖੋ, ਕੋਈ ਵੀ ਡਾਕਟਰ ਜਿਹੜਾ, ਪਹਿਲੀ ਗੱਲ ਤਾਂ ਹੈ ਕਿ ਇਹਦੇ ਵਿੱਚ ਸਪੈਸ਼ਲਾਈਜ਼ਡ ਡਾਕਟਰ, ਇਹ ਵੀ ਸਾਡੀ ਇੱਕ ਮੁਹਿੰਮ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਇਹਦੇ ਵਾਸਤੇ ਤੁਸੀਂ ਕੋਈ ਸਪੈਸ਼ਲਾਈਜ਼ਡ ਡਾਕਟਰ ਕੋਲੇ ਜਾਓ। ਆਮ ਡਾਕਟਰ ਜਿਹਨੂੰ ਅਸੀਂ ਨੌਲੇਜ ਦੇਵਾਂਗੇ, MBBS doctor ਨੇ ਜਾਂ ਕੋਈ ਜਿੱਦਾਂ ਪੜ੍ਹੇ ਲਿਖੇ ਇਸ ਤਰ੍ਹਾਂ ਦੇ ਡਾਕਟਰ ਹੈ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਜਾਂ ਉਹਨਾਂ ਨੂੰ ਵੈਸੇ ਵੀ ਨੌਲੇਜ ਹੈਗੀ ਹੈ। ਸਿੰਪਲ ਮੈਡੀਸਨ ਜਿਹੜੀ ਬਲੱਡ ਪ੍ਰੈਸ਼ਰ ਦੇ 95% ਸ਼ੂਗਰ ਤੇ ਬਲੱਡ ਪ੍ਰੈਸ਼ਰ ਦਾ ਮਰੀਜ਼ ਦਾ ਇਲਾਜ ਉਹ ਕਰ ਸਕਦੇ ਆ ਉਹਨਾਂ ਦੀ ਨੌਲੇਜ ਦੇ ਹਿਸਾਬ ਨਾਲ। ਸੋ ਸੈਲਫ ਮੈਡੀਕੇਸ਼ਨ ਨਾਲੋਂ ਉਹਨਾਂ ਦੀ ਸੁਪਰਵਿਜ਼ਨ 'ਚ ਜੇ ਤੁਸੀਂ ਮੈਡੀਸਨ ਲਓਗੇ ਔਰ ਤੁਹਾਨੂੰ ਕਾਸਟ ਇਫੈਕਟਿਵ ਹੈ। ਦੂਸਰਾ ਇੱਕ ਧਾਰਨਾ ਹੈ ਕਿ ਮੈਡੀਸਨ ਸਾਰੀ ਉਮਰ ਲੱਗ ਜੂਗੀ। ਜੇ ਬਈ ਆਪਣੀ ਜ਼ਿੰਦਗੀ ਹੈ, ਜੇ ਅਧਰੰਗ ਦਾ ਰਿਸਕ 7 ਗੁਣਾ ਜ਼ਿਆਦਾ ਹੈ ਤਾਂ ਉਹਨੂੰ ਬਚਣ ਵਾਸਤੇ ਲੈਣਾ ਹੀ ਪਊਗਾ। ਹਾਰਟ ਫੇਲ ਤੋਂ ਬਚਣ ਵਾਸਤੇ ਲੈਣਾ ਹੈ, ਆਪਣੇ ਵਾਸਤੇ ਲੈ ਰਹੇ ਹਾਂ, ਕਿਸੇ ਵਾਸਤੇ ਥੋੜੀ। ਸੋ ਇਹ ਮੈਡੀਸਨ ਲਗਾਤਾਰ ਲੈਣੀ ਚਾਹੀਦੀ ਹੈ। ਬਲੱਡ ਪ੍ਰੈਸ਼ਰ ਨੰਬਰ ਦੇ ਹਿਸਾਬ ਨਾਲ ਕੰਟਰੋਲ ਕਰਨਾ ਚਾਹੀਦਾ, ਨਾ ਕਿ ਸਿੰਪਟਮ ਦੇ ਹਿਸਾਬ ਨਾਲ। ਬਲੱਡ ਪ੍ਰੈਸ਼ਰ 140 ਤੋਂ ਘੱਟ ਹੋਵੇ, 90 ਤੋਂ ਘੱਟ ਹੋਵੇ ਤਾਂ ਇਹਨੂੰ ਕੰਟਰੋਲ ਮੰਨਦੇ ਆ। ਔਰ ਦੂਸਰਾ, ਮਾਰਕੀਟ ਵਿੱਚ ਬਹੁਤ ਕਾਸਟ ਇਫੈਕਟਿਵ ਮੈਡੀਸਨ ਆ ਗਈਆਂ ਜਿਹੜੀਆਂ ਕਿ ਸਾਈਡ ਇਫੈਕਟ ਘੱਟ ਹੈ ਜਿਨ੍ਹਾਂ ਦਾ, ਇੰਨੀਆਂ ਸਸਤੀਆਂ ਮੈਡੀਸਨ ਹੈ ਜਿਹਦੇ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਆਪਾਂ ਨੂੰ ਲਾਈਫ ਸਟਾਈਲ ਡਿਜ਼ੀਜ਼ ਜਿਹੜਾ ਮੋਡੀਫਿਕੇਸ਼ਨ, ਜਿੱਦਾਂ ਆਪਾਂ ਨੂੰ ਦੱਸਿਆ ਕਿ ਜਿਹੜਾ ਐਕਸਟਰਾ ਸਾਲਟ ਹੈ, ਫਰਾਈਡ ਹੈ, ਮਿੱਠਾ ਹੈ, ਜ਼ਿਆਦਾ ਕਣਕ ਹੈ, ਮਤਲਬ ਇਹ ਵਾਲੀਆਂ ਚੀਜ਼ਾਂ ਨੂੰ ਘਟਾ ਕੇ, ਸਟ੍ਰੈਸ ਆਪਣਾ ਘਟਾ ਕੇ ਔਰ ਐਕਸਰਸਾਈਜ਼ ਨੂੰ ਵਧਾ ਕੇ ਇਹਨਾਂ ਨੂੰ ਆਪਾਂ ਘੱਟ ਕਰ ਸਕਦੇ ਹਾਂ। BP ਪੂਰਾ ਕੰਟਰੋਲ ਕਰਨ ਵਾਸਤੇ 60% ਲੋਕਾਂ ਨੂੰ ਮੈਡੀਸਨ ਦੀ ਲੋੜ ਪੈਂਦੀ ਹੈ।
Jan Hetaishi, TRP नहीं, भरोसा आपका।